ਮੈਂ ਕਰਾਂ, ਮੈਂ ਕਰਾਂ, ਮੈਂ
ਦੋ ਬੰਦੇ ਮੇਰੇ ਨਾਲ ਆਓ, ਬੰਦੇ ਮੇਰੇ ਨਾਲ ਗੱਲ ਕਰੋ।
ਮੈਂ ਕਰਦਾ, ਮੈਂ ਲੋੜ ਨਹੀਂ, ਮੈਂ ਚੁੱਪ ਰਹੋ ਬਾਈ।
ਵੀਰੇ, ਅਸੀਂ ਤਾਂ ਚੱਲੇ ਵੀਰੇ।
ਆਪਾਂ ਲੜਨਾ ਨਹੀਂ, ਕੁਛ ਨਹੀਂ ਬੋਲਣਾ ਨਾ।
ਚੱਲੇ ਵੀਰੇ, ਚੱਲੇ, ਓਕੇ ਓਕੇ, ਚੱਲੇ।
ਪਰ ਸੰਗਤਪੁਰੇ ਚ ਪੰਚਾਇਤੀ
ਇੰਚ ਜ਼ਮੀਨ ਨਹੀਂ ਵੀਰੇ, ਇੰਚ ਜ਼ਮੀਨ ਨਹੀਂ।
ਕੋਈ ਨਹੀਂ ਬੋਲਣਾ।
ਕਬਜ਼ਾ ਕੱਢਿਆ ਨੇ।
ਇਹ ਜਿਹੜਾ ਮੈਟਰ ਐਸਡੀਐਮ ਸਾਹਿਬ ਦਾ, ਐਸਡੀਐਮ ਸਾਹਿਬ ਨੇ ਆਬਜੈਕਸ਼ਨ ਲਵਾਤਾ, ਬੀਡੀਪੀਓ ਨੇ ਲਵਾਤਾ, ਪਰ ਸੰਗਤਪੁਰੇ ਦੇ ਵਿੱਚ ਪੰਚਾਇਤੀ ਜ਼ਮੀਨ ਨਹੀਂ। ਇਹ ਕੇਸ ਆ ਜੀ, ਐਸਡੀਐਮ ਸਾਹਿਬ ਨੇ ਇਹਨਾਂ ਰੌਲਾ ਨਹੀਂ ਪਾਉਣਾ, ਬੋਲਣਾ ਨਹੀਂ। ਇਹ ਅਸੀਂ ਆਪਦਾ ਦੇਖਾਂਗੇ ਕਿ ਸਾਡਾ ਮੈਟਰ ਆ, ਚੋਣ ਕਮਿਸ਼ਨ ਸਾਨੂੰ ਕੀ ਕਹਿੰਦਾ ਗਾ। ਪਰ ਸੰਗਤਪੁਰੇ ਦੇ ਵਿੱਚ ਜਿਹੜਾ ਆਬਜੈਕਸ਼ਨ ਲੱਗਿਆ, ਪੰਚਾਇਤੀ ਜ਼ਮੀਨ ਨਹੀਂ ਹੈਗੀ ਉੱਥੇ।
ਸੰਗਤਪੁਰੇ ਕੌਣ ਲੜ ਰਿਹਾ?
ਮੈਂ ਇਲੈਕਸ਼ਨ ਲੜ ਰਿਹਾ, ਮੇਰੀ ਵਾਈਫ ਇਲੈਕਸ਼ਨ ਲੜ ਰਹੀ ਜੀ।
ਕਾਹਦਾ ਇਲੈਕਸ਼ਨ ਲਾਇਆ?
ਕੋਈ
ਪੰਚਾਇਤੀ ਜ਼ਮੀਨ ਦਾ ਇਲੈਕਸ਼ਨ ਲਾਈ ਇਹਨਾਂ ਨੇ ਜੀ। ਪਹਿਲੇ ਪਾਸੇ ਜ਼ਮੀਨ ਹੀ ਨਹੀਂ ਹੈਗੀ ਕੋਈ ਵੀ।
ਤੁਹਾਡੀ ਸੁਣਵਾਈ ਕਰੀ ਨਹੀਂ ਕਿਸੇ ਨੇ ਵੀ?
ਇੱਕ ਪੈਸੇ ਦੀ ਸੁਣਵਾਈ ਨਹੀਂ।
ਤੁਸੀਂ MLA ਸਾਹਿਬ ਦੀ ਗੱਡੀ ਘੇਰੀ?
ਸ਼ਰੇਆਮ ਧੱਕਾ।
ਸ਼ਰੇਆਮ ਧੱਕਾ ਹੋ ਰਿਹਾ ਜੀ।
ਹਾਰਨ ਤੋਂ ਡਰਦਿਆਂ ਮਾਰੇ ਨੇ ਨਾ, ਉਹ ਕਰ ਰਿਹਾ।
ਹਾਂ ਹਾਂ, ਹਾਰਨ ਤੋਂ ਡਰਦੇ ਮਾਰੇ ਨੇ।
ਕੌਣ ਹਾਰ ਰਿਹਾ? ਕੌਣ ਹਾਰ ਰਿਹਾ?
ਹਾਰ
ਇੱਕ ਜਣਾ ਬੋਲੋ ਯਾਰ।
ਇੱਕ ਜਣਾ ਬੋਲੋ ਯਾਰ।
ਸਾਹਮਣੇ ਰੌਲੀ ਪਾ। ਕੌਣ ਹਾਰ ਰਿਹਾ?
ਇਹਦੇ
ਮੇਰੇ ਕਾਲੇ ਦੇ ਕਾਗਜ਼ ਕੈਂਸਲ ਕਰਾਏ। ਸ਼ਰੇਆਮ ਧੱਕਾ ਹੋ ਰਿਹਾ, ਦੁਪਹਿਰ ਦਾ ਧੱਕਾ ਹੋ ਰਿਹਾ ਜੀ, 1 ਵਜੇ ਦਾ।
ਇਹਦਾ ਫੁੱਫੜ ਆ ਜੀ, ਅਸੀਂ।
ਕਿਸੇ ਦਾ ਕੋਈ ਫੁੱਫੜ ਹੋਵੇ ਨਾ ਹੋਵੇ, ਪਰ ਮੈਂ ਤੁਹਾਨੂੰ ਕਲੀਅਰ ਕਹਿਣਾ, ਸੰਗਤਪੁਰੇ ਦੇ ਵਿੱਚ ਕੋਈ ਪੰਚਾਇਤੀ ਜ਼ਮੀਨ ਨਹੀਂ। ਜਿਹੜਾ ਆਬਜੈਕਸ਼ਨ ਲੱਗਿਆ ਉਹ ਬਿਲਕੁਲ ਗਲਤ ਆ। ਆਬਜੈਕਸ਼ਨ ਕੋਈ ਹੋਰ ਲਾ ਲੈਣ। ਮੈਂ ਚੇਅਰਮੈਨ ਰਿਹਾ ਪੰਚਾਇਤ ਸਮਿਤੀ ਦਾ, ਮੈਂ ਸਰਪੰਚ ਰਿਹਾ ਪਿੰਡ ਕਾਕੜੇ ਦਾ। ਅੱਜ ਇਹ ਜਿੱਤਦਾ ਸੀ, ਕਲੀਅਰ ਜਿੱਤਦਾ ਸੀ, ਪਰ ਮੈਂ ਬਿਲਕੁਲ MLA ਸਾਹਿਬ ਦਾ ਭਾਈ ਆ, ਮੇਰੀ ਭੈਣ ਆ ਛੋਟੀ, ਮੇਰੀ ਗੱਲ ਮੰਨਣ ਨੂੰ ਨਹੀਂ ਤਿਆਰ ਹੈਗੇ ਉਹ ਅੱਜ।
ਨਹੀਂ।
ਪਰ ਧੱਕਾ ਹੋਇਆ।
ਧੱਕਾ ਹੋਇਆ ਜੀ।
ਸ਼ਰੇਆਮ, ਧੱਕਾ ਸ਼ਰੇਆਮ ਹੋਇਆ। ਮੈਂ ਕਿਸੇ ਪਾਰਟੀ ਮਿਲੋਂਗੇ, 2017 ਚ ਮੈਂ ਸਾਰੀਆਂ ਸਿਆਸੀ ਪਾਰਟੀ ਛੱਡੀ ਬੈਠਾ, ਪਰ ਮੈਂ 2022 ਚ MLA ਸਾਹਿਬ ਨਾਲ ਤੁਰਿਆ, ਠੋਕ ਕੇ ਤੁਰਿਆ, ਮੀਤ ਹੇਅਰ ਨਾਲ ਤੁਰਿਆ, ਠੋਕ ਕੇ ਤੁਰਿਆ। ਪਰ ਲੇਕਿਨ ਅੱਜ ਮੈਨੂੰ ਲੱਗਦਾ ਕਿ ਮੈਨੂੰ ਵੀ ਸ਼ਰਮ ਆ ਰਹੀ ਆ ਕਿ ਮੇਰੇ ਨਾਲ ਧੱਕਾ ਹੋਇਆ।
ਬਸ।
ਦੀ ਸਰਕਾਰ ਦੇ ਵਿੱਚ ਹੈਗੇ ਆ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਉਹਨਾਂ ਦੀ ਸਰਕਾਰ ਦੇ ਵਿੱਚ ਮੈਂ ਬਤੌਰ ਸੰਗਰੂਰ ਤੋਂ MLA ਆ ਔਰ ਮੇਰੀ ਰਿਸਪੌਂਸਿਬਿਲਟੀ ਹੈ ਕਿ ਮੈਂ ਆਪਣੇ ਇਲਾਕੇ ਦੇ ਲੋਕਾਂ ਦੇ, ਉਹਨਾਂ ਦੇ ਜਿਹੜੇ ਅਧਿਕਾਰ ਨੇ, ਉਹਨਾਂ ਦਾ ਜਿਹੜਾ ਮੈਂ ਉਹਨਾਂ ਨੂੰ ਸੇਫ ਰਹਿਣ, ਉਹਦੇ ਲਈ ਮੇਰੀ ਵੀ ਜਿਹੜੀ ਡਿਊਟੀ ਬਣਦੀ ਹੈ। ਸੋ ਅੱਜ ਮੈਨੂੰ ਥੋੜਾ ਟਾਈਮ ਪਹਿਲਾਂ, ਤਕਰੀਬਨ ਅੱਧਾ ਘੰਟਾ ਪਹਿਲਾਂ ਜਿਹੜੀ ਇੱਕ ਸ਼ਿਕਾਇਤ ਹੋਈ ਸੀਗੀ ਕਿ ਜਿਹੜੀ ਇਲੈਕਸ਼ਨ ਦੇ ਵਿੱਚ ਗੜਬੜ ਹੋ ਰਹੀ ਹੈ, ਕਿਸੇ ਤਰ੍ਹਾਂ ਦੀ ਜਿਹੜੀ ਕੋਈ ਪੈਸੇ ਦਾ ਜਿਹੜਾ ਕੋਈ ਲੈਣ ਦੇਣ ਹੈਗਾ, ਜਿਹਦਾ ਸਾਨੂੰ ਜਿਹੜਾ ਆਇਆ ਸੀਗਾ ਔਰ ਕਲੀਅਰ ਕੀਤਾ ਗਿਆ ਕਿ ਫੱਗੂਵਾਲ ਪਿੰਡ ਦਾ ਕੋਈ ਕੋਲਡ ਸਟੋਰ ਹੈਗਾ, ਜਿੱਥੇ ਬੈਠ ਕੇ ਜਿਹੜੀ ਸਾਰੀ ਜਿਹੜੀ ਗੱਲਬਾਤ ਹੋਈ ਹੈ। ਔਰ ਮੈਨੂੰ ਜਿੰਨਾ ਮੈਨੂੰ ਜਿਹੜੇ ਮੁੰਡਿਆਂ ਨੇ ਪਿੱਛਾ ਵੀ ਕੀਤਾ, ਜਾ ਕੇ ਵੀ ਆਏ ਨੇ ਉਹ BDPO ਸਾਹਿਬ, ਉਦੋਂ ਬਾਅਦ ਚ ਮੈਨੂੰ ਲੱਗਦਾ ਟੋਲ ਪਲਾਜ਼ੇ ਤੱਕ ਜਾ ਕੇ ਉੱਥੋਂ ਫਿਰ ਵਾਪਸ ਉਹ SDM office ਵੀ ਆਏ ਨੇ। ਸੋ ਗੱਡੀ ਤੁਹਾਡੇ ਸਾਹਮਣੇ ਚੈੱਕ ਕੀਤੀ ਗਈ ਆ। ਪੁਲਿਸ ਆ ਜਿਹੜੀ ਉਹ ਇਨਵੈਸਟੀਗੇਸ਼ਨ ਜਿਹੜੀ ਕਰੂਗੀ। ਤੇ ਮੇਰਾ ਮੇਨ ਜਿਹੜਾ ਮੋਟਿਵ ਇਹ ਹੈਗਾ ਕਿ ਲੋਕਾਂ ਦੇ ਜਿਹੜੇ ਡੈਮੋਕ੍ਰੈਟਿਕ ਜਿਹੜਾ ਉਹਨਾਂ ਦਾ ਰਾਈਟ ਆ, ਲੋਕਤੰਤਰਿਕ ਜਿਹੜਾ ਉਹਨਾਂ ਦਾ ਅਧਿਕਾਰ ਆ ਚੋਣ ਲੜਨ ਦਾ, ਫੇਅਰ ਤੇ ਫਿਰ ਜਿਹੜੀ ਫੇਅਰ ਫ੍ਰੀ ਜਿਹੜੀ ਇਲੈਕਸ਼ਨ ਆ ਜਿਹੜੀ ਉਹ ਸੰਗਰੂਰ ਦੀ ਹੋਣੀ ਚਾਹੀਦੀ ਆ ਔਰ ਮੈਂ ਉਹਦਾ ਸਮਰਥਨ ਕਰਦੀ ਆ।
ਔਰ ਇਹਦੇ ਲਈ ਅੱਜ ਦਾ ਜਿਹੜਾ ਇਹ ਘਟਨਾਕ੍ਰਮ ਹੈ, ਉਹ ਕੰਪਲੇਨੈਂਟ ਆ ਜਿਹੜਾ, ਉਹ ਵੀ ਇੱਥੇ ਨਾਲ ਹੀ ਖੜੇ ਨੇ। ਸੋ ਮੈਂ ਕਹੂੰਗੀ ਕਿ ਇਹਦੀ ਜਿਹੜੀ ਤਫਤੀਸ਼ ਕਰਕੇ ਜਲਦੀ ਜਿਹੜਾ ਇਹ ਕਲੀਅਰ ਕੀਤਾ ਜਾਵੇ, ਤਾਂ ਜੋ ਜਿਹੜੇ ਐਦਾਂ ਦੇ ਜਿਹੜੇ ਸਿਸਟਮ ਜਿਹੜਾ ਚੱਲਦਾ, ਜਿਹੜੀਆਂ ਐਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਇਹਦੇ ਨਾਲ ਜਿਹੜਾ ਸਾਡਾ ਜਿਹੜਾ ਲੀਡਰਾਂ ਦਾ ਵੀ ਜਿਹੜਾ ਅਕਸ ਖਰਾਬ ਹੁੰਦਾ ਹੈ ਔਰ ਸਰਕਾਰ ਦੀ ਵੀ ਜਿਹੜੀ ਬਦਨਾਮੀ ਹੁੰਦੀ ਹੈ। ਸੋ ਮੈਂ ਇਕੱਲਾ ਇਹੀ ਨਹੀਂ, ਅੱਜ ਸਵੇਰ ਦੀ ਮੈਂ ਮਾਣਯੋਗ ਬੀਡੀਪੀਓ ਸਾਹਿਬ ਨੂੰ ਮੈਂ ਫੋਨ ਤੇ ਫੋਨ ਮੈਂ ਕਰ ਰਹੀ ਹਾਂ, ਕਿਉਂਕਿ ਮੇਰੇ ਕੋਲ ਲੋਕੀ, ਤੁਸੀਂ ਦੇਖੋ ਅੱਜ ਜਾ ਕੇ ਪਤਾ ਕਰੋ ਮੇਰੇ ਕੋਲ ਕਿੰਨਾ ਰਸ਼ ਸੀਗਾ ਲੋਕਾਂ ਨੂੰ, ਜਿਨ੍ਹਾਂ ਨੂੰ ਉੱਥੋਂ ਕੋਈ ਬੰਦਾ ਨਹੀਂ ਮਿਲਦਾ, ਕੋਈ ਪਟਵਾਰੀ ਨਹੀਂ ਮਿਲਦਾ, ਕੋਈ ਬੀਡੀਪੀਓ ਸਾਹਿਬ ਆਪ 3 ਵਜੇ ਦੇ ਲਾਪਤਾ ਨੇ, ਲੋਕੀ ਘੁੰਮਦੇ ਫਿਰਦੇ ਨੇ। ਬਦਨਾਮੀ ਕਿਹਦੀ ਹੁੰਦੀ ਆਫਟਰ ਆਲ?
ਮੈਂ ਪਲੀਜ਼ ਇੱਕ ਮੈਮ, ਇੱਕ ਵਾਰ ਦਾ ਨਾਮ ਜ਼ਰੂਰ ਦੱਸ ਦਿਓ।
MLA ਦੀ, ਸਰਕਾਰ ਦੀ।
ਕੀ ਇਨਪੁਟ ਮਿਲੀ ਸੀ, ਕਿਹੜਾ ਅਧਿਕਾਰੀ ਸੀਗਾ ਜਾਂ ਕਿੱਥੋਂ ਪੈਸੇ ਲੈ ਰਹੇ ਸੀ?
ਤੇ input ਤੁਹਾਨੂੰ ਕੀ ਸੀ? ਮੈਮ, ਨਾਮ ਜ਼ਰੂਰ ਦੱਸਿਓ।
ਮੁੰਡਾ ਸਾਡਾ ਕੰਪਲੇਨੈਂਟ ਇੱਥੇ ਹੀ ਖੜਾ।
ਮੈਡਮ, ਆਫੀਸਰ ਦਾ ਨਾਮ ਜ਼ਰੂਰ ਦੱਸਿਓ।
ਕਿੰਨੇ ਪੈਸੇ ਲਿੱਤੇ ਗਏ?
ਨਹੀਂ, ਦੇਖੋ, ਮੈਂ ਇਹ ਨਹੀਂ ਕਹਿ ਸਕਦੀ, ਤੁਹਾਡੇ ਸਾਹਮਣੇ ਹੀ ਹੈ, ਮੈਂ ਤਾਂ ਚੈੱਕ ਕਰਾਇਆ।
ਆਫੀਸਰ ਦਾ ਨਾਮ ਦੱਸਿਓ।
ਤੇ ਪੁਲਿਸ ਉਰੇ ਵੀ ਖੜੀ ਆ।
ਮੈਡਮ, ਆਫੀਸਰ ਦਾ ਨਾਮ ਦੱਸਿਓ ਪਲੀਜ਼, ਆਫੀਸਰ ਦਾ ਨਾਮ ਦੱਸਿਓ।
ਬੀਡੀਪੀਓ ਜਿਹੜਾ ਆਪਣਾ ਬਲਜੀਤ ਸਿੰਘ ਸੋਹੀ, ਉਹ ਜਿਹੜੇ ਹੈਗੇ ਨੇ ਸੰਗਰੂਰ ਦੇ, ਭਵਾਨੀਗੜ੍ਹ ਦੇ, ਸੌਰੀ, ਮੌਕੇ ਦੇ।
ਠੀਕ ਹੈ।
ਸੋ ਉਹਨਾਂ ਤੇ ਜਿਹੜੇ ਇਤਰਾਜ਼ ਲੱਗੇ ਨੇ, ਮੈਂ ਕਹਿਣਾ ਚਾਹੁੰਦੀ ਹਾਂ ਕਿ ਪ੍ਰਸ਼ਾਸਨ ਨੂੰ ਵੀ ਕਿ ਇਹਨੂੰ ਕਲੀਅਰ ਕਰਾਇਆ ਜਾਵੇ ਕਿ ਤਾਂ ਜੋ ਜਿਹੜੀ ਸਾਡੇ ਤੇ ਜਿਹੜਾ ਧੱਬਾ ਲੱਗਦਾ, ਸਾਡੇ ਤੇ ਜਿਹੜੇ ਇਦਾਂ ਦੇ ਜਿਹੜੇ ਲਾਂਛਨ ਲੱਗਦੇ ਨੇ, ਸਾਡੀ ਜਿਹੜੀ ਬਦਨਾਮੀ ਹੁੰਦੀ ਆ, ਸਰਕਾਰ ਦੀ ਜਿਹੜੀ ਬਦਨਾਮੀ ਹੁੰਦੀ ਆ, ਉਹ ਕਲੀਅਰ ਹੋਣੀ ਚਾਹੀਦੀ ਹੈ। ਔਰ ਮੈਂ
ਕਿਸ ਪਿੰਡ ਨੂੰ ਲੈ ਕੇ ਜਿਹੜੀ ਹੈਗੀ ਆ ਤੁਹਾਨੂੰ ਸ਼ਿਕਾਇਤ ਮਿਲੀ ਸੀ?
ਫੱਗੂਵਾਲ ਪਿੰਡ ਨੂੰ ਲੈ ਕੇ, ਫੱਗੂਵਾਲ ਪਿੰਡ ਨੂੰ ਲੈ ਕੇ ਜਿਹੜੀ ਕੰਪਲੇਂਟ ਹੋਈ ਹੈ।
ਦੁਬਾਰੇ ਨਹੀਂ, ਅੰਦਰੋਂ ਨਿਕਲੇ ਨੇ ਇਹ ਕੋਲਡ ਸਟੋਰ ਚੋਂ, ਅੰਦਰ ਤਾਂ ਨਹੀਂ ਅਸੀਂ ਗਏ।
ਠੀਕ ਹੈ।
ਨਿੱਜੀ ਕੋਲਡ ਸਟੋਰ ਦੀ ਜਿੱਥੇ ਇਹ ਬੈਠੇ ਸੀ।
ਹਾਂਜੀ।
ਸਾਡੇ ਪਿੰਡ ਫੱਗੂ ਵਾਲੇ। ਅਸੀਂ ਤਾਂ ਆਪਣੇ ਵੋਟਾਂ ਵਾਸਤੇ ਉੱਧਰ ਫਿਰਦੇ ਸੀ।
ਠੀਕ ਹੈ।
ਇਹ ਉੱਥੇ ਬੈਠੇ ਸੀ।
ਠੀਕ ਹੈ। ਮਨਸ਼ਾ ਕੀ ਲੱਗਦੀ ਕਿਸ ਕਾਰਨ ਕਰਕੇ?
ਇਹ ਨਿਕਲੇ ਨੇ।
ਤੁਹਾਨੂੰ ਕਿਉਂ ਲੱਗਿਆ?
ਮਨਸਾ ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਇਹ ਕਿੰਨੇ ਟਾਈਮ ਤੋਂ ਗੈਪ ਨੇ, ਕੀ ਕਰ ਰਹੇ ਨੇ। ਮਨਸਾ ਤਾਂ ਹੁਣ ਇਹਨਾਂ ਨੂੰ ਪਤਾ ਹੋਊਗੀ ਨਾ ਕੀ।
ਤੁਹਾਨੂੰ ਕਿਉਂ ਲੱਗਿਆ ਜੀ ਉਹ ਪੈਸੇ ਲੈ ਕੇ ਆਏ ਨੇ?
ਕਿਸ ਕੈਂਡੀਡੇਟ ਦੇ ਵੱਲੋਂ ਜਿਹੜੀ ਰਿਸ਼ਵਤ ਦਿੱਤੀ ਗਈ ਆ ਜਾਂ ਕੀ ਤੁਹਾਡੇ ਵੱਲੋਂ ਇਲਜ਼ਾਮ ਲਗਾਇਆ ਰਿਹਾ ਵੀ ਕਿਸ ਕਾਰਨ ਦਿੱਤੀ ਗਈ ਹੈ?
ਕਲੀਅਰ ਕਰੋਗੇ?
ਕਲੀਅਰ ਕਰੋ।
ਨਹੀਂ, ਸਾਨੂੰ ਕੈਂਡੀਡੇਟ ਬਾਰੇ ਨਹੀਂ ਪਤਾ, ਪਰ ਇਹ ਕੋਲਡ ਸਟੋਰ ਚੋਂ ਨਿਕਲੇ।
ਨਹੀਂ ਦਿੱਤੀ ਜਾਣਕਾਰੀ ਹੋਣੀ ਹੈ।
ਕੋਲਡ ਸਟੋਰ ਕਿਹਦਾ ਜੀ ਉਹ? ਕੋਲਡ ਸਟੋਰ ਕਿਹਦਾ ਉਹ?
ਕੋਲਡ ਸਟੋਰ
ਕੋਲਡ ਸਟੋਰ ਫੱਗੂ ਵਾਲੇ ਨੇ ਬਣੇ ਹੋਏ ਨੇ, ਉਹ ਤਾਂ ਪ੍ਰਾਈਵੇਟ ਨੇ ਕੋਲਡ ਸਟੋਰ।
ਸਹੀ ਜਾਣਕਾਰੀ ਦਿਓ, ਤੁਸੀਂ ਸ਼ਿਕਾਇਤ ਕਰਤਾ ਹੋ, ਤੁਹਾਨੂੰ ਜਾਣਕਾਰੀ ਹੋਣੀ ਹੈ ਤਾਂ ਇੱਥੇ ਪਹੁੰਚੇ ਹੋ। ਤੁਸੀਂ ਵਿਧਾਇਕ MLA ਭਰਾ ਨੂੰ ਜਾਣਕਾਰੀ ਦਿੱਤੀ ਆ, ਕਿਸ ਕੈਂਡੀਡੇਟ ਦੇ ਕਰਕੇ ਰਿਸ਼ਵਤ ਦਿੱਤੀ ਸੀ, ਕਿੰਨੀ ਦਿੱਤੀ ਸੀ, ਜੋ ਤੁਹਾਨੂੰ ਜਾਣਕਾਰੀ ਹੈ ਉਹ ਪਲੀਜ਼ ਦਿਓ।
ਦੇਖ ਵੀਰੇ, ਅਸੀਂ ਨੇ ਉੱਥੋਂ ਨਿਕਲਦਾ ਦੇਖਿਆ।
ਹਾਂਜੀ।
ਨਿਕਲਦਾ ਦੇਖਿਆ ਨਾ, ਕਿਸੇ ਦੇ ਪਰਸਨਲ ਕੋਲਡ ਸਟੋਰ ਤੇ ਕਿਉਂ ਗਿਆ ਬੀਡੀਓਪੀ ਆ, ਸਰਕਾਰੀ ਬੰਦਾ, ਉਹ ਤੁਸੀਂ ਆਪਣੇ ਆਪ ਹਿਸਾਬ ਲਾ ਲਓ, ਠੀਕ ਹੈ ਨਾ?
ਤੁਹਾਨੂੰ ਭਾਜੀ ਕੋਈ ਇਨਪੁਟ ਮਿਲੀ ਹੋਵੇ ਲਖਵਿੰਦਰ ਜੀ ਵੀ ਕੋਈ ਇਸ ਤਰ੍ਹਾਂ ਦਾ ਹੈਗਾ, ਗੜਬੜ ਹੋ ਸਕਦੀ ਹੈ?
ਜਿਹੜੀ ਗੜਬੜ ਹੁਣ ਤੁਸੀਂ ਯਾਰ ਪੱਤਰਕਾਰ ਹੋ ਬਾਈ ਸਾਹਿਬ, ਆਪ ਸਾਰੇ ਹਿਸਾਬ ਲਾ ਲਓ ਵੀ ਕਾਹਤੋਂ ਆਊਗਾ ਪ੍ਰਾਈਵੇਟ ਜਗ੍ਹਾ ਤੋਂ ਨਿਕਲੂ।
ਭਾਜੀ, ਤੁਸੀਂ ਸ਼ਿਕਾਇਤ ਕਰਤਾ ਹੋ ਨਾ, ਸ਼ਿਕਾਇਤ
ਸ਼ਿਕਾਇਤ ਤਾਂ ਬਾਈ ਕਰਾਂਗੇ ਅਸੀਂ ਜਦੋਂ ਕਿਸੇ ਨਿੱਜੀ ਚੀਜ਼ ਤੋਂ ਨਿਕਲਣਗੇ ਬੀਡੀਓ ਸਾਹਿਬ ਨੇ ਕਿੱਥੇ ਸਾਨੂੰ ਇਹ ਮਤਲਬ
ਡਰ ਕਿਉਂ ਰਹੇ ਹੋ? ਦੱਸੋ ਨਾ ਫਿਰ ਔਨ ਕੈਮਰਾ, ਡਰ ਕਿਉਂ ਰਹੇ ਹੋ ਤੁਸੀਂ?
ਡਰ ਕੋਈ ਨਹੀਂ ਰਹੇ ਆਪਾਂ।
ਜਾਣਕਾਰੀ ਦਿਓ ਜੋ ਹੈ ਸ਼ਿਕਾਇਤ। ਕਿਹੜਾ ਕੈਂਡੀਡੇਟ ਆ, ਤੁਹਾਨੂੰ ਹੁਣ ਸਭ ਪਤਾ ਹੀ ਹੋਣਾ ਯਾਰ।
ਲਖਵਿੰਦਰ ਜੀ, ਕੋਲਡ
ਕਿਉਂ ਡਰ ਰਹੇ ਹੋ ਤੁਸੀਂ? ਦੱਸੋ। ਐਡਾ ਵੱਡਾ MLA ਤੁਹਾਡੇ ਨਾਲ ਆ, ਤੁਸੀਂ ਦੱਸੋ ਜ਼ਰਾ ਕੁਛ।
ਕੋਈ ਤਾਂ ਹੋਊਗਾ ਨਾ ਉੱਥੇ ਜਿਹਦੇ ਨਾਲ ਮੁਲਾਕਾਤ ਕਰਕੇ ਆਇਆ।
ਉਹ ਤਾਂ ਹੈ, ਤੁਸੀਂ ਦੱਸੋ ਸਾਰਾ ਕੁਝ।
ਪਤਾ ਕੀ 77 77 ਕਾਰ ਨੰਬਰ ਦੀ ਜਿਹੜੀ ਇਹਨਾਂ ਦੇ ਨਾਲ ਸੀਗੀ।
ਹਾਂਜੀ। ਹਾਂਜੀ।
ਕਿਸ ਦੀ ਕਾਰ? ਕੌਣ ਵਿੱਚ ਸੀਗਾ, ਉਹ ਨਹੀਂ ਮੈਨੂੰ ਪਤਾ ਹੈਗਾ।
ਠੀਕ ਹੈ। ਕਿਸ ਕਾਰਨ ਦੇ ਪੈਸੇ ਦਿੱਤੇ ਗਏ, ਤੁਹਾਨੂੰ ਸਭ ਪਤਾ ਹੋਣਾ ਉਹ।
ਤੁਹਾਨੂੰ ਕੀ ਲੱਗਦਾ ਭਾਜੀ?
ਨਹੀਂ, ਸਾਨੂੰ ਪੈਸੇ ਦਾ ਨਹੀਂ ਨਾ ਪਤਾ ਵੀ ਕੀ ਕਾਰਨ ਨੂੰ ਦਿੱਤੇ ਗਏ ਨੇ, ਅੰਦਰ ਕੀ ਹੋਇਆ ਇਹਨੂੰ ਅੰਦਰਲੀ ਗੱਲ ਨਹੀਂ ਨਾ ਅਗਲੀ ਦੀ ਆਪਾਂ ਨੂੰ ਪਤਾ ਵੀ ਉਹਨੇ ਕਿੰਨੇ ਦਿੱਤੇ ਨੇ, ਕਿੰਨੇ ਨਹੀਂ ਦਿੱਤੇ ਨੇ।
ਜੀ ਹੁਣ ਤਲਾਸ਼ੀ ਲਈ ਹੈ, ਪੁਲਿਸ ਪ੍ਰਸ਼ਾਸਨ ਇੱਥੇ ਸੀ, ਮੀਡੀਆ ਸੀ, ਤਾਂ ਤੁਹਾਡੇ ਮੁਤਾਬਕ ਤੁਹਾਨੂੰ ਲੱਗਦਾ ਵੀ ਇਹ ਗੱਡੀ 'ਚ ਪੈਸੇ ਹੋਣੇ ਚਾਹੀਦੇ ਸੀ ਲੇਕਿਨ ਹੋਏ ਨਹੀਂ, ਕਿਉਂ?
ਵੀਰੇ, ਜਿਹੜੇ ਹਿਸਾਬ ਨਾਲ ਇਹ ਉੱਥੋਂ ਨਿਕਲੇ ਨੇ ਜਾਂ ਇਹ ਉਸ ਹਿਸਾਬ ਨਾਲ ਇਹਦੇ ਵਿੱਚ ਹੋਣਾ ਚਾਹੀਦਾ, ਜਦੋਂ ਉੱਥੋਂ ਕੁਝ ਤਾਂ ਲੈ ਕੇ ਆਏ ਹੋਣੇ ਨਾ।
ਤੁਸੀਂ
ਕਿਉਂ ਜਾਊਗਾ ਕਿਸੇ ਦੀ ਨਿੱਜੀ ਜਗ੍ਹਾ ਤੇ ਅਗਲਾ?
ਤੁਸੀਂ ਦੇਖਿਆ ਤਾਂ ਮੋਬਾਈਲ ਦੀ ਟ੍ਰੇਸਿੰਗ ਵੀ ਹੋਣੀ ਚਾਹੀਦੀ ਹੈ, ਕਿਉਂਕਿ GSM ਜਿਹੜਾ ਹੈਗਾ ਕਿਤੇ ਨਾ ਕਿਤੇ ਪਤਾ ਲੱਗਦਾ ਵੀ ਹਾਂ ਬੰਦਾ ਕਿੱਥੇ।
ਕਿੱਥੇ ਲੋਕੇਸ਼ਨ ਦੇਖਿਆ ਵੀਰੇ ਅਸੀਂ ਨੇ ਉੱਥੋਂ ਨਿਕਲਦਾ, ਦੇਖੋ ਉੱਥੋਂ ਹੀ ਅਸੀਂ ਇਹਨਾਂ ਦੇ ਮਗਰ ਆਏ ਹਾਂ।
ਮੰਗ ਕਰਦੇ ਹੋ?